ਨੇ ਸਿੰਘ ਆਏ ਨੇਗੇ ਡਿਬੜੂਗੜ੍ਰ ਜੇਲ੍ਹ ਦੇ ਵਿੱਚ, ਉਹਨਾਂ ਨਾਲ ਕੋਈ ਮੁਲਾਕਾਤ ਹੋਈ ਹੈ ਜੀ ਆਪਣੀ ਜਾਂ ਨਹੀਂ?
ਨਹੀਂ, ਉਹਨਾਂ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ ਜੀ।
ਆਪਣੇ ਡਿਬੜੂਗੜ੍ਰ ਜ- ਜੇਲ੍ਹ ਚੋਂ ਸਿੰਘ ਆਏ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ ਜੀ?
ਮੁਲਾਕਾਤ ਬਿਲਕੁਲ, ਉਹਨਾਂ ਦੀ ਤਾਂ ਸਮੇਂ-ਸਮੇਂ ਸਿਰ ਸਾਰੇ ਪਰਿਵਾਰਾਂ ਨਾਲ ਸਾਡੀ ਮੁਲਾਕਾਤ, ਕਿਉਂਕਿ ਉਹ ਸਾਡਾ ਸਾਰਾ ਇੱਕ ਪਰਿਵਾਰ ਹੀ ਹੈਗਾ। ਕਿਸਾਨ ਜਿਹੜੇ ਇਹ ਸਾਰੀਆਂ ਆਪਣੀਆਂ ਜਥੇਬੰਦੀਆਂ, ਇਹ ਸਤਿਕਾਰਯੋਗ ਹੈਗੇ ਆ ਤੇ ਇੱਕ ਪ੍ਰੋਟੈਸਟ ਆ ਜਿਹੜਾ ਸਾਡਾ ਰਾਈਟ ਆ ਜਿਹੜਾ ਅਸੀਂ ਕਰਨਾ ਹੈਗਾ, ਤੇ ਉਹਦੇ ਅਗੇਂਸਟ ਜੇ ਸਰਕਾਰ ਇਹੋ ਜਿਹਾ ਐਕਸ਼ਨ ਲਊਗੀ ਤਾਂ ਇਹਦਾ ਭੁਗਤਣਾ ਵੀ ਉਹਨਾਂ ਨੂੰ ਬਹੁਤ ਜਲਦੀ ਪਊ।
ਅੱਗੇ ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ ਅੱਜ ਪਹੁੰਚੇ ਹੋਏ ਲਸੋਈ ਜ਼ਿਲ੍ਹੇ ਦੇ ਵਿੱਚ, ਲਸੋਈ ਪਿੰਡ ਦੇ ਵਿੱਚ, ਜਿਹੜਾ ਆਪਾਂ ਨੂੰ ਪਤਾ ਹੀ ਆ ਕਿ ਭਾਈ ਅੰਮ੍ਰਿਤਪਾਲ Singh ji ਜਿਹੜਾ ਵਾਰਸ ਪੰਜਾਬ ਦੀ ਜਥੇਬੰਦੀ ਚੋਂ ਇੱਥੇ ਪਹੁੰਚੂਗੇ ਤੇ ਆਪਾਂ ਬਾਪੂ ਅਹ, ਜੀ ਨਾਲ, ਭਾਈ ਅੰਮ੍ਰਿਤਪਾਲ ਸਿੰਘ ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਤੇ ਉਸ ਤੋਂ ਬਾਅਦ ਜਾਣਕਾਰੀ ਲੈਂਦੇ ਭਾਈ ਸਾਹਿਬ ਬਾਰੇ।
ਠੀਕ ਹੈ ਸਰ, ਠੀਕ ਆ, ਠੀਕ।
ਧੰਨਵਾਦ।
ਦੇ ਆਉਣ ਦੀ ਵੀ ਖਬਰ ਸੀਗੀ ਵੀ ਅੱਜ ਆਏ ਨਹੀਂ ਹੈ।
ਦੇਖੋ, ਕਿਤੇ ਰੁਝੇਵੇਂ ਬਹੁਤ ਜ਼ਿਆਦੇ ਆ ਜੀ, ਕਿਤੇ ਬਿਜ਼ੀ ਹੋ ਗਏ ਹੋਣੇ ਆ। ਵੈਸੇ ਮੇਰੀ ਬਾਈ ਨਾਲ ਗੱਲ ਨਹੀਂ ਹੋਈ ਇਸ ਬਾਰੇ ਆਉਣ ਜਾਂ ਨਹੀਂ।
ਜੀ।
ਬਾਪੂ ਜੀ ਨਾਲ ਸੀਗੀ, ਸਰਦਾਰ ਜਸਕਰਨ ਸਿੰਘ ਕਾਹਨ Singh ji ਵਾਲਿਆਂ ਨਾਲ, ਉਹਨਾਂ ਨਾਲ ਸੀਗੀ, ਤਾਂ ਅਸੀਂ ਇੱਥੇ ਪਹੁੰਚੇ ਹਾਂ ਜੀ।
ਕਿਹੜਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਹਵਾਗਾ ਖਨੌਰੀ ਬਾਰਡਰ ਦੇ ਉੱਤੇ, ਉਹਦੇ ਬਾਰੇ ਕੀ ਸਪੀਚ ਹੋਊਗੀ ਜੀ ਆਪਣੀ?
ਦੇਖੋ, ਉਹ ਤਾਂ ਇੱਕ ਬਹੁਤ ਮੈਂ ਕਹੂੰਗਾ ਮਾੜੀ ਗੱਲ ਆ ਜੋ ਸਰਕਾਰ ਨੇ ਕੀਤੀ ਹੈਗੀ, ਕਿਉਂਕਿ ਕਿਸਾਨ ਜਿਹੜੇ ਇਹ ਸਾਰੀਆਂ ਆਪਣੀਆਂ ਜਥੇਬੰਦੀਆਂ, ਇਹ ਸਤਿਕਾਰਯੋਗ ਹੈਗੇ ਆ ਤੇ ਇੱਕ ਪ੍ਰੋਟੈਸਟ ਆ ਜਿਹੜਾ ਸਾਡਾ ਰਾਈਟ ਆ ਜਿਹੜਾ ਅਸੀਂ ਕਰਨਾ ਹੈਗਾ, ਤੇ ਉਹਦੇ ਅਗੇਂਸਟ ਜੇ ਸਰਕਾਰ ਇਹੋ ਜਿਹਾ ਐਕਸ਼ਨ ਲਊਗੀ ਤਾਂ ਇਹਦਾ ਭੁਗਤਣਾ ਵੀ ਉਹਨਾਂ ਨੂੰ ਬਹੁਤ ਜਲਦੀ ਪਊ।
ਡਿਬਰੂਗੜ੍ਹ ਤੋਂ ਜਿਹੜੇ ਸਿੰਘ ਆਏ ਆ, ਉਹਨਾਂ ਨਾਲ ਕਿਸੇ ਦੀ ਮੁਲਾਕਾਤ ਹੋਈ ਆ ਜੀ?
ਇਹ ਮੁਲਾਕਾਤ ਹੋਈ ਨਹੀਂ, ਪੱਚੀ ਨੂੰ ਉਹਨਾਂ ਦਾ ਰਿਮਾਂਡ ਤੇ ਤਰੀਕ ਆ, ਉਦੋਂ ਉਹਨਾਂ 'ਚ ਪੇਸ਼ ਹੋਵਾਂਗੇ।
ਉਹਨਾਂ ਤੇ ਧਾਰਾਵਾਂ ਕਿਹੜੀਆਂ ਹੁਣ ਲਾਈਆਂ ਗਈਆਂ ਨੇ ਇਹ?
ਨਹੀਂ, ਉਹਨਾਂ ਤੇ ਧਾਰਾਵਾਂ ਉਹੀ ਆ ਜਿਹੜੇ ਉਹਨਾਂ ਤੇ ਤਿੰਨ ਸੌ ਸੱਤ ਆ, ਅਜਨਾਲੇ ਵਾਲਾ ਕੇਸ ਆ, ਤਿੰਨ ਸੌ ਸੱਤ ਦੇ ਅੰਡਰ ਆ, ਉਹੀ ਉਹਨਾਂ ਤੇ ਚਾਰਜ ਆ ਤੇ ਉਸ ਦਾ ਹੀ ਕੇਸ 'ਚ ਉਹਨਾਂ ਦੀ ਅਰੈਸਟ ਪਾਈ ਗਈ ਆ।
ਕਿਹੜੇ ਆਪਣੇ ਡਿਬੜੂਗੜ੍ਰ ਜ- ਜੇਲ੍ਹ ਚੋਂ ਸਿੰਘ ਆਏ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ ਜੀ?
ਮੁਲਾਕਾਤ ਬਿਲਕੁਲ, ਉਹਨਾਂ ਦੀ ਤਾਂ ਸਮੇਂ-ਸਮੇਂ ਸਿਰ ਸਾਰੇ ਪਰਿਵਾਰਾਂ ਨਾਲ ਸਾਡੀ ਮੁਲਾਕਾਤ, ਕਿਉਂਕਿ ਉਹ ਸਾਡਾ ਸਾਰਾ ਇੱਕ ਪਰਿਵਾਰ ਹੀ ਹੈਗਾ।
ਜਿਹੜੇ ਕਰਨਲ ਵਾਲੀ ਕੁੱਟਮਾਰ ਦਾ ਮਾਮਲਾ।
ਪਟਿਆਲੇ ਵਾਲੀ ਦਾ ਜੀ।
ਦੇਖੋ, ਇਹ ਸਰਕਾਰ ਦੀਆਂ ਚਾਲਾਂ ਹੀ ਆ ਜਿਹੜੀਆਂ, ਕਿਉਂਕਿ ਉਹ ਪੁਲਿਸ ਇੰਨੇ ਜ਼ਿਆਦਾ ਪਾਵਰ ਦੇ ਚੁੱਕੀ ਆ ਪੁਲਿਸ ਨੂੰ ਵੀ ਉਹ ਕੁਛ ਕਿਸੇ ਨੂੰ ਸਮਝ ਹੀ ਨਹੀਂ ਰਹੇਗੇ। ਤੇ ਉਹ ਤਾਂ ਜਿਵੇਂ ਕਹਿ ਲਓ ਵੀ ਇੱਕ ਵਰਤਾਰਾ ਹੀ ਸੀਗਾ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਕਲਾ ਹੀ ਵਰਤੀ ਆ, ਵੀ ਉਹ ਉਹਨਾਂ ਦਾ ਪੰਗਾ ਹੀ ਉਹ ਜੇ ਇੱਕ ਦੂਸਰੇ ਡਿਪਾਰਟਮੈਂਟ ਨਾਲ ਪੈ ਗਿਆ, ਜਿਹਦੇ ਕਰਕੇ ਕਿ ਇਹ ਸਾਰਾ ਪਰਦਾਫਾਸ਼ ਹੋਇਆ।
ਧੰਨਵਾਦ ਜੀ।
ਪਹਿਲਾਂ ਜੋ ਸਾਨੂੰ ਜਾਣਕਾਰੀ ਮਿਲੀ ਸੀ, ਭਾਈ ਸਰਬਜੀਤ ਸਿੰਘ ਬਾਰੇ ਵੀ ਮਿਲੀ ਸੀ ਵੀ ਉਹਨਾਂ ਨੇ ਵੀ ਆਉਣਾ, ਉਹ ਅੱਜ ਗੈਰ ਹਾਜ਼ਰ ਨੇ, ਉਹ ਨਹੀਂ ਆਏ ਜੀ।
ਨਹੀਂ, ਇਹ ਤੇ ਕਾਫੀ ਰੁਝੇਵੇਂ ਰਹਿੰਦੇ ਆ ਉਹਨਾਂ ਦੇ ਵੀ, ਇਸ ਕਰਕੇ ਚਲੋ ਉਹਨਾਂ ਅਸੀਂ ਆ ਗਏ ਆ, ਮਨਦੀਪ ਸਿੱਧੂ ਆ ਗਏ, ਤੇ ਕੋਈ ਗੱਲ ਨਹੀਂ, ਅਗਲੀ ਵਾਰ ਉਹ ਵੀ ਆ ਜਾਣਗੇ।
ਹਾਂਜੀ, ਠੀਕ ਹੈ
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਕਿ ਉਹ ਉਹਨਾਂ ਦੇ ਨਾ ਆਉਣ ਦਾ ਕੋਈ ਕਾਰਨ ਇੱਦਾਂ ਦਾ ਤਾਂ ਨਹੀਂ ਗਾ। ਉਹ ਠੀਕ ਹੈ ਕਿ ਉਹਨਾਂ ਦੇ ਹੋਰ ਪਾਸੇ ਬਹੁਤ ਰੁਝੇਵੇਂ ਸੀ, ਸਾਡੇ ਵੀ ਸੀਗੇ, ਅਸੀਂ ਵੀ ਹੁਣ ਹੋਰ ਵੀ ਰੁਝੇਵੇਂ ਆ, ਇਸ ਕਰਕੇ ਕਿਸੇ ਵੇਲੇ ਇਹੋ ਜਿਹੀ ਵਜ੍ਹਾ ਹੋ ਸਕਦੀ ਹੈ ਕਿ ਨਹੀਂ ਆ ਸਕਦੇ।
ਜੀ। ਬਾਕੀ ਹੁਣ ਭਾਈ ਸਾਹਿਬ ਅੰਮ੍ਰਿਤਪਾਲ Singh ji, ਉਹਨਾਂ ਤੇ ਐਨ ਐਸ ਏ ਜੋ ਵੀ ਬਾਅਦ ਵਿੱਚ ਕਰੀ ਆ, ਉਹਨਾਂ ਨੂੰ ਕਦੋਂ ਤੱਕ ਆਉਣ ਦੀ ਬਾਹਰ
ਕੈਮਰਾ ਚੱਲਦਾ ਜੀ।
ਸੰਭਵ
ਹੁਣ ਉਮੀਦ ਹੈ, ਹੁਣ ਪਤਾ ਨਹੀਂ ਅੱਗੇ ਸਰਕਾਰਾਂ ਦੇ ਮਨਮਰਜ਼ੀ ਹੈ ਕਿ ਉਹ ਕੀ ਕਰਦੀਆਂ, ਲੇਕਿਨ ਉਹਨਾਂ ਦੇ ਜੋ ਸਾਥੀਆਂ ਤੋਂ ਜੋ ਐਨ ਐਸ ਏ ਖਤਮ ਹੋ ਰਹੀ ਆ, ਉਹਦੇ ਦੋ ਸਾਲ ਜਿੱਦਾਂ ਜਿੱਦਾਂ ਪੂਰੇ ਹੋ ਰਹੇ ਆ, ਮੇਰੇ ਖਿਆਲ ਉੱਦਾਂ ਦਾ ਸਾਰਿਆਂ ਨੂੰ ਐਨ ਐਸ ਏ ਤੋਂ ਬਾਹਰ ਕੱਢ ਦੇਣਗੇ। ਤੇ ਬਾਕੀ ਇੱਥੇ ਝੂਠੇ ਕੇਸ ਹੋਰ ਵੀ ਬਹੁਤ ਬਣਾ ਰੱਖੇ ਆ, ਤੇ ਪੰਜਾਬ 'ਚ ਹੋਰ ਵੀ ਜਿਹੜੇ ਨੌਜਵਾਨ ਪਹਿਲਾਂ ਵੀ ਉਹਨਾਂ ਨੂੰ ਜੇਲ੍ਹਾਂ 'ਚ ਰੱਖ ਉਦੋਂ ਫੜਿਆ ਸੀਗਾ ਤੇ ਫਿਰ ਛੱਡ ਦਿੱਤਾ, ਤੇ ਹੁਣ ਫਿਰ ਦੁਬਾਰਾ ਉਹਨਾਂ 'ਚ ਦਹਿਸ਼ਤ ਪਾਉਣ ਵਾਸਤੇ ਉਹਨਾਂ ਨੂੰ ਫਿਰ ਬੁਲਾਇਆ ਜਾ ਰਿਹਾ, ਉਹਨਾਂ ਨੂੰ ਇੱਕ ਦੋ ਜਣਿਆਂ ਨੇ ਚੁੱਕ ਲਿਆ। ਇਹ ਬਹੁਤ ਸਰਕਾਰ ਗਲਤ ਕਰ ਰਹੀ ਆ, ਬਹੁਤ ਇਹਦਾ ਗਲਤ ਵਰਤਾਰਾ ਹੈ, ਪੁਲਿਸ ਰਾਜ ਬਣਾਇਆ ਜਾ ਰਿਹਾ।
ਕਿਹੜੇ ਆਪਣੇ ਸਿੰਘ ਆਏ ਨੇਗੇ ਡਿਬੜੂਗੜ੍ਰ ਜੇਲ੍ਹ ਦੇ ਵਿੱਚ, ਉਹਨਾਂ ਨਾਲ ਕੋਈ ਮੁਲਾਕਾਤ ਹੋਈ ਹੈ ਜੀ ਆਪਣੀ ਜਾਂ ਨਹੀਂ?
ਨਹੀਂ, ਉਹਨਾਂ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ ਜੀ।
ਅੱਛਾ, ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ।
ਉਹਨਾਂ ਉਹਨਾਂ ਨੂੰ ਉਹਨਾਂ ਦੇ ਜਦੋਂ ਉੱਥੇ ਅਦਾਲਤ 'ਚ ਪੇਸ਼ ਕੀਤਾ, ਉੱਥੇ ਵੀ ਨਾ ਮੀਡੀਆ ਨੂੰ ਮਿਲਣ ਦਿੱਤਾ, ਨਾ ਕੋਈ ਪਰਿਵਾਰਕ ਮੈਂਬਰਾਂ ਨੂੰ ਲਾਗੇ ਜਾਣ ਦਿੱਤਾ ਗਿਆ। ਤੇ ਬਹੁਤ ਇਹ ਮਤਲਬ ਲੋਕਤੰਤਰ 'ਚ ਵੀ ਇੱਦਾਂ ਦੇ ਹਾਲਾਤ ਕਿ ਇਹ ਡਿਕਟੇਟਰਸ਼ਿਪ ਤੋਂ ਵੀ ਬੁਰਾ ਹਾਲ ਕੀਤਾ ਜਾ ਰਿਹਾ।
ਕਿਵੇਂ ਆਪਾਂ ਖਨੌਰੀ ਦੇ ਦਿਆਂਗੇ ਕਿ ਸਰਕਾਰ ਨੇ ਕਿੰਨਾ ਕਿਸਾਨਾਂ ਦੇ ਨਾਲ ਧੱਕਾ ਕੀਤਾ ਵਗਾ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋਵੋਗੇ ਜੀ?
ਸਰਕਾਰ ਜੀ ਹਰੇਕ ਵਰਗ ਨਾਲ ਧੱਕਾ ਕਰ ਰਹੀ ਹੈ ਜੀ। ਕਿਸਾਨਾਂ ਨਾਲ ਵੀ ਉਹਨਾਂ ਦੀ ਗੱਲ ਸੁਣਨ ਦੀ ਬਜਾਏ, ਉਹਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ, ਉਹਨਾਂ ਨਾਲ ਧੱਕੇ ਨਾਲ, ਡੰਡੇ ਨਾਲ ਸਭ ਕੁਝ ਕੀਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜੇ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਹਦੀ ਜਿਹੜੀ ਆ ਕਿਸਾਨਾਂ ਨਾਲ ਧੋਖਾ ਜਾਂ ਜੋ ਹੋਰ ਲੋਕਾਂ ਨਾਲ ਕਰ ਰਹੀ ਆ, ਇਹਦਾ ਇੱਕ ਦਿਨ ਖਮਿਆਜਾ ਭੁਗਤਣਾ ਪਊ ਇਹਨਾਂ ਨੂੰ।
ਜੋ ਕਰਨਲ ਦੇ ਨਾਲ ਕੁੱਟਮਾਰ ਦਾ ਮਾਮਲਾ ਦਿਨੋਂ ਦਿਨ ਭਖਦਾ ਜਾ ਰਿਹਾ, ਉਸ ਸੰਬੰਧੀ ਤੁਸੀਂ ਕੀ ਕਹਿਣਾ?
ਇਹ ਦੇਖੋ ਜੀ, ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ ਕਿ ਜਿਹਨੂੰ ਮਰਜ਼ੀ ਹੱਥ ਪਾ ਲੇ, ਜਿਹਦੇ ਗਲ ਨੂੰ ਮਰਜ਼ੀ ਹੱਥ ਪਾ ਸਕਦੀ ਹੈ। ਕਿਉਂਕਿ ਇਹ ਦੇਖੋ ਕਿ ਇੱਕ ਕਰਨਲ ਨੂੰ, ਜਿਹੜਾ ਫੌਜ ਦਾ ਏਡਾ ਵੱਡਾ ਅਫਸਰ ਆ, ਜਿਹੜੇ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਨ ਵਾਲਿਆਂ ਨਾਲ ਇਹੋ ਜਿਹਾ ਕਰ ਸਕਦੀ ਆ, ਤੇ ਆਮ ਇਨਸਾਨ ਦੀ ਇੱਥੇ ਕੀ ਭੁਗਤ ਹੋ ਸਕਦੀ ਆ? ਇਹ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ। ਸਰਕਾਰਾਂ ਨੂੰ ਵੀ ਇਸ ਜ਼ੁਲਮ ਤੋਂ ਬਾਜ਼ ਆਉਣਾ ਚਾਹੀਦਾ। ਇਹ ਇਹ ਜੋ ਵੀ ਵਰਤਾਰਾ ਵਰਤ ਰਿਹਾ ਵਾ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਇਹ ਸਾਰੀਆਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ।
ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।